ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਜੋ ਪਾਣੀ ਸਾਡੇ ਜੀਵਨ ਦਾ ਆਧਾਰ ਹੈ, ਉਹ ਸਾਡੀਆਂ ਗੱਲਾਂ, ਸਾਡੇ ਜਜ਼ਬਾਤਾਂ ਨੂੰ ਮਹਿਸੂਸ ਕਰ ਸਕਦਾ ਹੈ? ਕੀ ਇਹ ਸੁਣ ਸਕਦਾ ਹੈ ਜੋ ਅਸੀਂ ਬੋਲਦੇ ਹਾਂ? ਇਹਨਾਂ ਹੀ ਸਵਾਲਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਵਿੱਚ ਲੱਭਾਂਗੇ। ਤੁਹਾਨੂੰ ਇਹ ਇੱਕ ਅਜੀਬ ਸਵਾਲ ਲੱਗ ਸਕਦਾ ਹੈ। ਜਰਾ ਸੋਚੋ, ਪਾਣੀ ਕਿੰਨਾ ਖਾਸ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਸਾਡੇ ਸਰੀਰ ਦਾ ਸੱਤਰ ਤੋਂ ਜ਼ਿਆਦਾ ਪਰਸੈਂਟ ਹਿੱਸਾ ਪਾਣੀ ਨਾਲ ਬਣਿਆ ਹੋਇਆ ਹੈ ਅਤੇ ਧਰਤੀ ਦਾ ਵੱਡਾ ਹਿੱਸਾ ਵੀ ਪਾਣੀ ਨਾਲ ਘਿਰਿਆ ਹੋਇਆ ਹੈ। ਕੀ ਹੋਵੇਗਾ ਜੇਕਰ ਇਹ ਸਿਰਫ ਇੱਕ ਰਸਾਇਣਿਕ ਯੌਗਿਕ ਨਹੀਂ, ਬਲਕਿ ਕੁਝ ਹੋਰ ਵੀ ਹੋਵੇ? ਕੁਝ ਅਜਿਹਾ ਜੋ ਸਾਡੇ ਇਰਾਦਿਆਂ ਅਤੇ ਭਾਵਨਾ ਤੇ ਪ੍ਰਤੀਕਿਰਿਆ ਕਰਦਾ ਹੋਵੇ। ਅੱਜ ਅਸੀਂ ਇਸ ਦੇ ਰਹੱਸ ਨੂੰ ਖੋਲ੍ਹਾਂਗੇ। ਅਸੀਂ ਸ਼ੁਰੂ ਕਰਦੇ ਹਾਂ Dr Masaru Emoto ਦੇ ਨਾਂ ਤੋਂ। ਇਹ ਵਿਅਕਤੀ ਇੱਕ ਜਾਪਾਨ ਦੇਸ਼ ਦਾ ਵਿਗਿਆਨੀ ਸੀ। ਉਹਨਾਂ ਨੇ ਪਾਣੀ ਦੇ ਉੱਤੇ ਕੁਝ ਅਦਭੁਤ ਪ੍ਰਯੋਗ ਕੀਤੇ। ਉਹਨਾਂ ਨੇ ਪਾਣੀ ਦੇ ਨਮੂਨਿਆਂ ਨੂੰ ਵੱਖ-ਵੱਖ ਸ਼ਬਦਾਂ, ਸੰਗੀਤਾਂ ਅਤੇ ਭਾਵਨਾ ਦੇ ਸਾਹਮਣੇ ਰੱਖਿਆ, ਜਿਵੇਂ ਪਿਆਰ ਅਤੇ ਧੰਨਵਾਦ ਵਰਗੇ ਸਕਾਰਾਤਮਕ ਸ਼ਬਦ ਜਾਂ ਫਿਰ ਮੂਰਖ ਵਰਗੇ ਨਕਾਰਾਤਮਕ ਸ਼ਬਦ। ਜਦੋਂ ਉਹਨਾਂ ਨੇ ਇਹਨਾਂ ਪਾਣੀ ਦੇ ਨਮੂਨਿਆਂ ਨੂੰ ਫਰੀਜ਼ ਕੀਤਾ ਅਤੇ ਮਾਈਕਰੋਸਕੋਪ ਹੇਠਾਂ ਦੇਖਿਆ ਤਾਂ ਹੈਰਾਨ ਕਰਨ ਵਾਲੇ ਨਤੀਜੇ ਆਏ। ਜਿਹੜੇ ਪਾਣੀ ਦੇ ਨਮੂਨਿਆਂ ਵਿੱਚ ਪਿਆਰ ਅਤੇ ਧੰਨਵਾਦ ਵਰਗੇ ਸਕਾਰਾਤਮਕ ਸ਼ਬਦ ਸੁਣਾਏ ਗਏ ਸਨ, ਉਹਨਾਂ ਨੇ ਬਹੁਤ ਹੀ ਸੁੰਦਰ ਸਮਰੂਪੀ ਕ੍ਰਿਸਟਲ ਬਣਾਏ, ਪਰ ਜਿਹੜੇ ਨਮੂਨਿਆਂ ਨੂੰ ਨਕਾਰਾਤਮਕ ਸ਼ਬਦ ਸੁਣਾਏ ਗਏ ਸਨ, ਉਹਨਾਂ ਦੇ ਕ੍ਰਿਸਟਲ ਅਜੀਬ ਅਤੇ ਬਦਸੂਰਤ ਬਣੇ। ਸਿਰਫ ਸ਼ਬਦ ਹੀ ਨਹੀਂ, ਸੰਗੀਤ ਅਤੇ ਵਾਈਬ੍ਰੇਸ਼ਨ ਵੀ ਪਾਣੀ ਉੱਤੇ ਪ੍ਰਭਾਵ ਪਾਉਂਦੇ ਹਨ। cymatics ਵਿੱਚ ਅਸੀਂ ਦੇਖਦੇ ਹਾਂ ਕਿ ਆਵਾਜ਼ਾਂ ਦੀਆਂ ਤਰੰਗਾਂ ਕਿਵੇਂ ਪਦਾਰਥ ਨੂੰ ਖਾਸ ਪੈਟਰਨ ਲਈ ਪ੍ਰੇਰਦੀਆਂ ਹਨ। ਇਹਨਾਂ ਪਦਾਰਥਾਂ ਵਿੱਚ ਪਾਣੀ ਵੀ ਸ਼ਾਮਲ ਹੈ। ਇਹ ਸਭ ਦਰਸਾਉਂਦਾ ਹੈ ਕਿ ਪਾਣੀ ਸਿਰਫ ਇੱਕ ਨਿਰਜੀਵ ਵਸਤੂ ਨਹੀਂ, ਬਲਕਿ ਇਹ ਵਾਈਬ੍ਰੇਸ਼ਨ ਪ੍ਰਤੀ ਬਹੁਤ ਸੰਵੇਦਨਸ਼ੀਲ ਹੈ। ਹਾਲਾਂਕਿ ਇਹ ਵੀ ਸੱਚ ਹੈ ਕਿ ਕੁਝ ਵਿਗਿਆਨੀ ਇਹਨਾਂ ਪ੍ਰਯੋਗਾਂ ਤੇ ਸ਼ੱਕ ਕਰਦੇ ਹਨ ਅਤੇ ਇਹਨਾਂ ਨੂੰ ਪੂਰੀ ਤਰ੍ਹਾਂ ਸਿੱਧ ਨਹੀਂ ਮੰਨਦੇ, ਪਰ ਫਿਰ ਵੀ ਇਹ ਪ੍ਰਯੋਗ ਸਾਨੂੰ ਸੋਚਣ ਲਈ ਮਜਬੂਰ ਕਰਦੇ ਹਨ ਕਿ ਇਹ ਸੰਭਵ ਹੈ ਪਾਣੀ ਸਾਡੇ ਆਲੇ-ਦੁਆਲੇ ਦੀ ਊਰਜਾ ਨੂੰ ਸੋਖ ਲੈਂਦਾ ਹੈ ਅਤੇ ਉਸ ਤੇ ਪ੍ਰਤੀਕਿਰਿਆ ਕਰਦਾ ਹੈ। ਵਿਗਿਆਨ ਤੋਂ ਇਲਾਵਾ ਜੇਕਰ ਅਸੀਂ ਆਪਣੇ ਇਤਿਹਾਸ ਦੇ ਪ੍ਰਾਚੀਨ ਸੱਭਿਆਚਾਰਾਂ ਨੂੰ ਦੇਖੀਏ ਤਾਂ ਪਾਣੀ ਨੂੰ ਹਮੇਸ਼ਾ ਬਹੁਤ ਪਵਿੱਤਰ ਮੰਨਿਆ ਗਿਆ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਆਯੁਰਵੇਦ ਵਿੱਚ ਪਾਣੀ ਨੂੰ ਇੱਕ ਜੀਵਤ ਤੱਤ ਮੰਨਿਆ ਜਾਂਦਾ ਹੈ। ਹਿੰਦੂ ਧਰਮ ਵਿੱਚ ਗੰਗਾ ਜਲ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਇਹਨੂੰ ਬ੍ਰਹਮ ਊਰਜਾ ਨਾਲ ਭਰਪੂਰ ਮੰਨਿਆ ਜਾਂਦਾ ਹੈ। ਇਸਲਾਮ ਵਿੱਚ ਜ਼ਮਜ਼ਮ ਦੇ ਪਾਣੀ ਦੀ ਮਹੱਤਤਾ, ਈਸਾਈ ਧਰਮ ਵਿੱਚ ਪਵਿੱਤਰ ਪਾਣੀ ਦੀ ਵਰਤੋਂ, ਇਹ ਸਭ ਦਰਸਾਉਂਦੇ ਹਨ ਕਿ ਦੁਨੀਆ ਭਰ ਦੇ ਸੱਭਿਆਚਾਰਾਂ ਨੇ ਪਾਣੀ ਨੂੰ ਸਿਰਫ ਇੱਕ ਪੀਣ ਵਾਲੀ ਵਸਤੂ ਨਹੀਂ, ਬਲਕਿ ਇੱਕ ਊਰਜਾਵਾਨ ਤੱਤ ਵਜੋਂ ਦੇਖਿਆ। ਕਈ ਰੀਤੀ ਰਿਵਾਜਾਂ ਵਿੱਚ ਪਾਣੀ ਨੂੰ ਸ਼ੁੱਧ ਕੀਤਾ ਜਾਂਦਾ ਹੈ, ਮੰਤਰਾਂ ਨਾਲ ਚਾਰਜ ਕੀਤਾ ਜਾਂਦਾ ਹੈ ਜਾਂ ਅਰਦਾਸ ਨਾਲ ਆਸ਼ੀਰਵਾਦ ਦਿੱਤਾ ਜਾਂਦਾ ਹੈ। ਇਹ ਸਭ ਕੀ ਦਰਸਾਉਂਦਾ ਹੈ? ਕਿ ਇਹ ਸਿਰਫ ਅੰਧ ਵਿਸ਼ਵਾਸ ਹੈ ਜਾਂ ਇਸ ਪਿੱਛੇ ਕੋਈ ਡੂੰਘਾ ਸੱਚ ਛੁਪਿਆ ਹੋਇਆ ਹੈ? ਜੇਕਰ ਪਾਣੀ ਸੱਚਮੁੱਚ ਸਾਡੀਆਂ ਭਾਵਨਾਵਾਂ ਅਤੇ ਇਰਾਦਿਆਂ ਪ੍ਰਤੀ ਸੰਵੇਦਨਸ਼ੀਲ ਹੈ, ਤਾਂ ਇਸ ਦਾ ਸਾਡੇ ਰੋਜ਼ਾਨਾ ਜੀਵਨ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ।
ਅਗਲੀ ਵਾਰ ਜਦੋਂ ਵੀ ਤੁਸੀਂ ਪਾਣੀ ਪੀਓ ਤਾਂ ਇੱਕ ਪਲ ਲਈ ਰੁਕੋ। ਪਾਣੀ ਦੇ ਗਲਾਸ ਨੂੰ ਆਪਣੇ ਹੱਥਾਂ ਵਿੱਚ ਫੜੋ, ਇੱਕ ਡੂੰਘਾ ਸਾਹ ਲਓ ਅਤੇ ਆਪਣੇ ਮਨ ਵਿੱਚ ਪਿਆਰ, ਧੰਨਵਾਦ ਅਤੇ ਸਕਾਰਾਤਮਕ ਭਾਵਨਾਵਾਂ ਨਾਲ ਉਸ ਪਾਣੀ ਨੂੰ ਭਰੋ। ਇਹ ਕੋਈ ਰਸਮ ਨਹੀਂ, ਬਲਕਿ ਇੱਕ ਜਾਗਰੂਕ ਅਭਿਆਸ ਹੈ। sound healing, ਵਾਟਰ ਥੈਰੇਪੀ, ਇਹ ਵੀ ਇਸੇ ਸਿਧਾਂਤ ਤੇ ਆਧਾਰਿਤ ਹਨ। ਤਾਂ ਕੀ ਪਾਣੀ ਸਾਡੀਆਂ ਗੱਲਾਂ ਨੂੰ ਮਹਿਸੂਸ ਕਰਦਾ ਹੈ? ਹੋ ਸਕਦਾ ਹੈ ਸਾਡੇ ਕੋਲ ਇਸ ਦਾ ਪੂਰਾ ਵਿਗਿਆਨਿਕ ਸਬੂਤ ਨਾ ਹੋਵੇ, ਪਰ ਅਧਿਆਤਮਕ ਅਤੇ ਪ੍ਰਾਚੀਨ ਗਿਆਨ ਸਾਨੂੰ ਇੱਕ ਡੂੰਘੇ ਸੱਚ ਵੱਲ ਇਸ਼ਾਰਾ ਕਰਦਾ ਹੈ ਕਿ ਇਹ ਸਭ ਜੁੜਿਆ ਹੋਇਆ ਹੈ। ਜੇਕਰ ਪਾਣੀ, ਜੋ ਸਾਡਾ ਬਹੁਤ ਵੱਡਾ ਹਿੱਸਾ ਹੈ, ਸਾਡੀਆਂ ਭਾਵਨਾਵਾਂ ਪ੍ਰਤੀ ਇੰਨਾ ਸੰਵੇਦਨਸ਼ੀਲ ਹੈ, ਤਾਂ ਸੋਚੋ ਇਹ ਸਾਡੇ ਸ਼ਬਦਾਂ ਅਤੇ ਭਾਵਨਾਵਾਂ ਦਾ ਇੱਕ ਦੂਜੇ ਤੇ, ਖਾਸ ਕਰਕੇ ਆਪਣੇ ਆਪ ਤੇ ਕਿੰਨਾ ਪ੍ਰਭਾਵ ਪੈਂਦਾ ਹੋਵੇਗਾ। ਜੋ ਅਸੀਂ ਬੋਲਦੇ ਹਾਂ, ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਮਹਿਸੂਸ ਕਰਦੇ ਹਾਂ, ਇਹ ਸਭ ਸਾਡੇ ਆਲੇ ਦੁਆਲੇ ਦੀ ਹਰ ਚੀਜ਼ ਨੂੰ ਪ੍ਰਭਾਵਿਤ ਕਰਦਾ ਹੈ। ਜੇਕਰ ਤੁਸੀਂ ਸ਼ਾਂਤੀ ਨਾਲ ਜੀਣਾ ਚਾਹੁੰਦੇ ਹੋ ਤਾਂ ਪਹਿਲਾਂ ਆਪਣੇ ਪਾਣੀ ਦੇ ਨਾਲ ਸ਼ਾਂਤੀ ਬਣਾਓ। ਅਗਲੀ ਵਾਰ ਜਦੋਂ ਵੀ ਤੁਸੀਂ ਪਾਣੀ ਦੀ ਵਰਤੋਂ ਕਰੋ ਤਾਂ ਉਸ ਨੂੰ ਸਿਰਫ H two O ਨਾ ਸਮਝੋ। ਉਸ ਨੂੰ ਜੀਵਨ ਦਾ ਇੱਕ ਪਵਿੱਤਰ ਤੱਤ ਸਮਝੋ, ਜੋ ਤੁਹਾਡੇ ਇਰਾਦਿਆਂ ਅਤੇ ਪਿਆਰ ਨੂੰ ਸੋਖਣ ਦੀ ਸਮਰੱਥਾ ਰੱਖਦਾ ਹੈ। ਸ਼ਾਇਦ ਇਹ ਛੋਟਾ ਜਿਹਾ ਬਦਲਾਅ ਤੁਹਾਡੇ ਜੀਵਨ ਵਿੱਚ ਵੱਡਾ ਫਰਕ ਲਿਆ ਸਕਦਾ ਹੈ। ਕੀ ਤੁਸੀਂ ਕਦੇ ਪਾਣੀ ਨਾਲ ਜੁੜਿਆ ਕੁਝ ਅਜਿਹਾ ਮਹਿਸੂਸ ਕੀਤਾ ਹੈ? ਕੀ ਤੁਹਾਡਾ ਕੋਈ ਨਿੱਜੀ ਅਨੁਭਵ ਹੈ? ਸਾਨੂੰ ਟਿੱਪਣੀਆਂ ਵਿੱਚ ਜ਼ਰੂਰ ਦੱਸੋ। PunjabiDeepTalk ਨੂੰ ਹੁਣੇ ਸਬਸਕ੍ਰਾਈਬ ਕਰੋ।